ਵਾਹਿਗੁਰੂ ਜੀ ਕੀ ਫਤਿਹ। ਟਾਈਮ ਹੋ ਗਿਆ 4:30 ਤੇ ਆਪਾਂ ਇਸ਼ਨਾਨ ਕਰ ਲਿਆ ਤੇ ਹੁਣ ਆਪਾਂ ਫੇਰ ਜਾਣਾ ਦਰਬਾਰ ਸਾਹਿਬ ਮੱਥਾ ਟੇਕਣ। ਉਸ ਤੋਂ ਬਾਅਦ ਫੇਰ ਹਾਂਜੀ ਕੀਰਤਪੁਰ ਸਾਹਿਬ, ਫਿਰ ਬੌਲੀ ਸਾਹਿਬ ਤਾਂ ਹਲੇ ਬੰਦ ਹੀ ਹੋਣਾ ਹੈ ਨਾ। ਹਾਂ, ਫਿਰ ਜਦੋਂ ਉਹ ਤੋਂ ਬਾਅਦ ਕੀਰਤਪੁਰ ਸਾਹਿਬ ਤੋਂ।
ਦੋ ਬੱਚੇ ਰਹਿ ਗਏ ਸੀ ਅਜੂਬਾ ਦੇਖਣ ਤੋਂ, ਹੁਣ ਇਹਨਾਂ ਨੂੰ ਅਜੂਬਾ ਦਿਖਾਉਣਾ।
ਹਾਂ, ਅਸੀਂ ਰਾਤੋਂ ਰਾਤ ਹੀ ਘੁੰਮੇ ਆਏ ਹਨਾ। ਚਲੋ, ਇਹ ਸੁੱਤੇ ਹੀ ਰਹਿ ਗਏ।
ਇੱਕ ਤਾਂ ਹਾਈ ਸਪੀਡ।
ਲੈ ਹੋਰ, ਮੈਂ 1 ਵਜੇ ਦਾ ਉੱਠਿਆ।
ਵੀਨੇ ਦਾ ਕੰਮ ਜ਼ਿਆਦਾ ਔਖਾ ਹੋਇਆ।
ਤੁਰੀ ਨਹੀਂ ਹੱਲੇ।
ਓਏ ਹੋਏ ਹੋਏ ਹੋਏ।
ਹੈਂ?
ਜਦੋਂ ਥੱਲੇ ਨੂੰ ਉਤਰਨਾ ਮੈਂ ਰਿੜਦਿਆਂ ਨੇ ਜਾਣਾ।
ਅੱਛਾ। ਹਾਂ, ਗੱਲ ਗੱਲ।
ਚਾਹ ਛਕ ਲਓ। ਟਾਈਮ 5 ਵੱਜ ਗਏ ਹੈ ਨਾ। ਹਾਂਜੀ, ਚਲੋ ਛਕੋ ਚਾਹ।
ਬਾਬਾ ਕੀ ਆ ਫਿਰਦਾ?
ਬਾਬਾ ਵੀ ਉਹ ਲੋਕੀ ਲਾਈਨ ਚੋਂ ਬਾਹਰ ਹੋ ਜਾਂਦੇ ਨਾ, ਤਾਂ ਕਰਕੇ।
ਸਿਕਿਉਰਿਟੀ ਗਾਰਡ ਛੱਡਿਆ ਸੀ।
ਕਿੱਥੇ?
ਉਹ ਦੇਖੋ ਤੇ ਸਿਕਿਉਰਿਟੀ ਗਾਰਡ ਰੇਹੜੀ ਵਾਲੇ ਭਾਈ ਨੇ ਛੱਡਿਆ ਆ।
ਅੱਛਾ, ਲੈ ਆ ਤਾਂ ਦੇ ਲਓ, ਆਪਣੀ ਰੇੜੀ ਦੀ ਰਾਖੀ ਕਰਦਾ ਅਗਲਾ।
ਸਾਡੇ ਇੱਥੇ ਬੰਦੇ ਨਹੀਂ ਉਹ ਕਰਦੇ ਹੈਗੇ ਰਾਖੀ ਦਾ ਦੇ ਲਾ ਕੁੱਤਾ ਕਿੰਨਾ ਸਮਝਦਾਰ ਆ।
ਸਹੀ ਗੱਲ। ਹਾਂ, ਆਪਣੀ ਰੇੜੀ ਦੀ ਦੇਖ ਲਓ।
ਗੁਰੂ ਮਹਾਰਾਜ ਦੇ ਦਰਬਾਰ ਦੇ ਸਾਹਮਣੇ ਹੀ ਆ।
ਸਹੀ ਗੱਲ। ਚਲੋ ਹਾਂਜੀ, ਆਪਾਂ ਹੁਣ ਜਾ ਰਹੇ ਆ ਗੁਰੂ ਕਾ ਮਹਿਲ ਗੁਰਦੁਆਰਾ ਸਾਹਿਬ ਦੇਖਣ ਤੇ ਉੱਥੇ ਦਰਸ਼ਨ ਕਰਦੇ ਆ, ਤੇ ਜੇ ਉੱਥੇ ਅਲਾਓ ਹੋਇਆ ਵੀਡੀਓ ਬਣਾਉਣ ਦਾ ਤਾਂ ਬਣਾਵਾਂਗੇ, ਜੇ ਨਹੀਂ ਤਾਂ ਚਲੋ ਕੋਈ ਨਹੀਂ, ਮਾੜਾ ਮੋਟਾ ਜਿੱਦਾਂ ਦਾ ਸਾਨੂੰ ਦਰਸ਼ਨ ਹੋਏ ਤੁਹਾਨੂੰ ਵੀ ਨਾਲ ਕਰਾਵਾਂਗੇ। ਠੀਕ ਆ ਜੀ। ਆ ਜਿਹੜੇ ਸਾਡੇ ਤਿੰਨ ਕੁ ਨਮੂਨੇ ਆ ਨਾ, ਇੰਨੇ ਸਲੋ ਬੰਦੇ ਆ ਨਾ ਇਹ, ਏਦਾਂ ਇਹਨਾਂ ਨੂੰ ਬਾਜਾਂ ਮਾਰ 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 ਨਾਲ ਰਲਾਉਣਾ ਪੈਂਦਾ। ਤੁਰ ਨਹੀਂ ਹੁੰਦਾ। ਚੱਲ ਤੁਰਾ ਹੈ, ਕੋਈ ਗੱਲ ਨਹੀਂ, ਸਾਡੇ ਗੋਡੇ ਗੁੱਡੇ ਦੁੱਖ ਲੈਣ ਦੇ, ਗੁਰੂ ਘਰ ਚ ਆ ਕੇ ਕਾਹਦੇ ਗੋਡੇ। ਗੁਰਦੁਆਰਾ ਸੀਸਗੰਜ ਸਾਹਿਬ, ਜਿੱਥੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸੀਸ ਦਾ ਸੰਸਕਾਰ ਕੀਤਾ ਸੀ।
ਸ਼ਲੋਕ ਮਹਲਾ ਪਹਿਲਾ। ਸਮਾਨਾ ਸ਼ਬਦ ਪ੍ਰਭ ਵਿਚਾਰ ਬੰਦੇ ਨਿਮਲ ਮਤੀ
ਦਰਸ਼ਨ ਕਰੋ ਵਾਹਿਗੁਰੂ ਜੀ, ਸੱਚੇ ਪਾਤਸ਼ਾਹ ਜੀ ਤੇਰੇ। ਵਾਹਿਗੁਰੂ ਜੀ ਤੇਰੇ।
ਜਲ ਤੱਕੀਆਂ ਪੁੰਨ ਹੈ ਕਾਰਨ ਕਾਰ ਉਹ ਜਗ ਜਗ ਨਾਥ ਤੇਰੀ।
ਆਪਾਂ ਹੁਣ ਸੀਸਗੰਜ ਸਾਹਿਬ ਗੁਰਦੁਆਰੇ ਦੇ ਦਰਸ਼ਨ ਕਰਕੇ ਹਟੇ ਆ ਤੇ ਬਿਲਕੁਲ ਇੱਧਰਲੀ ਸਾਈਡ ਗੁਰਦੁਆਰਾ ਭੋਰਾ ਸਾਹਿਬ ਹੈ, ਤੁਸੀਂ ਬੈਕ ਸਾਈਡ ਦੇਖ ਸਕਦੇ ਆ। ਤੇ ਚਲੋ ਆਜੋ, ਤੁਹਾਨੂੰ ਦਰਸ਼ਨ ਕਰਾਈਏ ਭੋਰਾ ਸਾਹਿਬ ਗੁਰਦੁਆਰਾ ਸਾਹਿਬ ਦੇ, ਆਜੋ। ਵਾਹਿਗੁਰੂ ਜੀ। ਸਾਹਮਣੇ ਗੁਰਦੁਆਰਾ ਗੁਰੂ ਕਾ ਮਹਿਲ ਤੇ ਭੋਰਾ ਸਾਹਿਬ, ਜਿੱਥੇ ਗੁਰੂ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ 29 ਸਾਲ ਆਪਣੀ ਜ਼ਿੰਦਗੀ ਦੇ ਉਹਨਾਂ ਨੇ ਬਤੀਤ ਕੀਤੇ ਆ। ਤੇ ਚਲੋ ਆਜੋ ਦਰਸ਼ਨ ਕਰੀਏ, ਪਰ ਅੰਦਰ ਮਿਲਾ ਤਾਂ ਫੋਨ ਦੀ ਮਨਾਹੀ ਆ ਵੀਡੀਓ ਬਣਾਉਣ ਦੀ। ਸੋ ਚਲੋ ਸੰਗਤਾਂ, ਕਰੋ ਦਰਸ਼ਨ ਸਾਰੇ ਜਣੇ। ਪਰੇ ਹੋ ਜਾਓ ਮੋਹਰੇ।
ਇੱਕ ਚੱਪਲ ਉਹ ਲਾ ਤੇ ਇੱਕ ਉਹ ਲਾ ਤੇ, ਕਹਿੰਦੇ ਏਦਾਂ ਕੋਈ ਚੱਕਦਾ ਨਹੀਂ ਹੈਗਾ।
ਅੱਛਾ, ਸਕੀਮੀ ਆ। ਵਾਹਿਗੁਰੂ ਜੀ। ਭੋਰਾ ਸਾਹਿਬ ਦੇ ਦਰਸ਼ਨ ਕਰੀਏ, ਆਜੋ। ਵਾਹਿਗੁਰੂ ਜੀ।
ਨਾਨਕ ਸਤ
ਮਸੰਦਾਂ ਵਾਲਾ ਖੂਹ ਵੀ ਆ ਉੱਥੇ ਆ। ਜਨਮ ਸਥਾਨ ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ। ਬੰਦ ਆ ਨਾ। ਹਾਂ, ਜਨਮ ਹੋਇਆ ਸੀ ਇੱਥੇ ਸਾਹਿਬਜ਼ਾਦਿਆਂ ਦਾ। ਜਨਮ ਸਥਾਨ ਹੈ। ਤਿੰਨ ਸਾਹਿਬਜ਼ਾਦਿਆਂ ਦਾ ਹੋਇਆ। ਪਾਣੀ ਨਹੀਂ ਸ਼ਾਇਦ ਹੋਣਾ, ਚਲੋ ਜਾ ਕੇ ਦੇਖਦੇ ਆ, ਲਿਖਿਆ ਤਾਂ ਹੈ ਮਸੰਦਾਂ ਵਾਲਾ ਖੂਹ। ਆਜੋ, 6:30 ਹੋ ਗਏ ਆ, ਆਜੋ।
ਹੈਗਾ ਪਾਣੀ?
ਪਾਣੀ ਪਤਾ ਨਹੀਂ, ਉਹ ਲੱਗਦਾ ਕਿ ਨਹੀਂ, ਦੀਂਹਦਾ ਹੀ ਨਹੀਂ ਉਹ ਸਾਫ਼।
ਆਵਾਜ਼ ਗੂੰਜਦੀ ਤੁਹਾਡੀ ਵਿੱਚ ਇਦਾਂ।
ਆਵਾਜ਼ ਗੂੰਜਦੀ ਹੈ ਨਾ। ਮਸੰਦਾਂ ਵਾਲਾ ਖੂਹ। ਹੈਗਾ ਪਾਣੀ?
ਨੀਚੇ ਬਹੁਤ।
ਨਹੀਂ ਦੀਂਹਦਾ।
ਨਹੀਂ ਦੀਂਹਦਾ।
ਹੈ ਨਹੀਂ ਪਤਾ। ਚਲੋ ਜੀ, ਆਪਾਂ ਦਰਸ਼ਨ ਕਰ ਲਏ ਆ ਭੋਰਾ ਸਾਹਿਬ, ਸੀਸਗੰਜ ਸਾਹਿਬ, ਜਿੱਥੇ ਵੱਡੇ ਸਾਹਿਬਜ਼ਾਦਿਆਂ ਦਾ ਉੱਥੇ ਜਨਮ ਸਥਾਨ ਬਣਿਆ ਹੋਇਆ ਨਾ, ਉਹਨਾਂ ਦੇ ਵੀ ਦਰਸ਼ਨ ਕਰ ਲਏ, ਥੜਾ ਸਾਹਿਬ ਤੇ ਗੁਰਿਆਈ ਪਾਤਸ਼ਾਹੀ ਦਸਵੀਂ, ਸਾਰਿਆਂ ਦੇ ਦਰਸ਼ਨ ਕਰ ਲਏ। ਤੇ ਹੁਣ ਆਪਾਂ ਜਾਣਾ ਕੀਰਤਪੁਰ ਸਾਹਿਬ। ਤੇ ਚਲੋ ਆਜੋ, ਤੁਹਾਨੂੰ ਦਰਸ਼ਨ ਕਰਾ ਕੇ ਲਿਆਈਏ। ਤੇ ਟਾਈਮ ਹੋ ਗਿਆ 6:30 ਹੋ ਗਏ ਆ ਤੇ ਅੱਖਾਂ ਵੀ ਸੁੱਜੀਆਂ ਹੀ ਪਈਆਂ ਆ, ਅੱਖਾਂ ਖੁੱਲਦੀਆਂ ਨਹੀਂ ਉਹ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਕਰੋ ਦਰਸ਼ਨ ਮੇਦਣੀ ਕਰੰਦਾ। ਹਾਂਜੀ, ਪਹਿਲਾਂ ਜਿੱਦਾਂ ਉਹੀ ਪੁਲ ਹੁੰਦਾ ਸੀ। ਨਹੀਂ, ਪਹਿਲਾਂ
ਮੈਂ ਦੇਖਿਆ ਸੀ ਉਹ।
ਪਹਿਲਾਂ ਉਹ ਪੁਲ ਦੇ ਉੱਤੇ ਖੜੇ ਹੋ ਕੇ ਏਦਾਂ ਤਾਰਦੇ ਹੁੰਦੇ ਸੀਗੇ। ਹੁਣ ਉਹ ਪੁਲ ਬੰਦ ਕਰ ਦਿੱਤਾ ਹੈ ਜਿੱਦਾਂ ਹੁਣ। ਇਹ ਫੇਰ ਪੱਕਾ ਬਣਾਤਾ ਨਾ ਇੱਧਰ। ਹਾਂ, ਅੱਗੇ ਉਹ ਹੀ ਹੁੰਦਾ ਸੀ ਲੱਕੜਾਂ ਵਾਲਾ। ਲਓ ਜੀ, ਕਰੋ ਦਰਸ਼ਨ, ਪ੍ਰਸ਼ਾਦੇ ਬਣਦੇ ਆ। ਆ ਇੱਧਰ ਪੇੜੇ ਹੁੰਦੇ ਮਸ਼ੀਨ ਦੇ ਨਾਲ। ਲਓ ਸੰਗਤ ਜੀ, ਇੱਧਰ ਪੇੜੇ ਹੋ ਰਹੇ ਆ ਤੇ ਇੱਧਰ ਰੋਟੀਆਂ ਬੇਲ ਬੇਲ ਕੇ ਆ ਰਹੇ ਆ। ਲਓ ਜੀ, ਇੱਧਰ ਆਟਾ ਗੁੰਨ ਹੁੰਦਾ। ਇਹ ਵੀ ਬਾਬਾ ਜੀ ਮਸ਼ੀਨ 'ਚ ਹੀ ਗੁੰਨ ਹੁੰਦਾ ਆਟਾ?
ਹਾਂਜੀ।
ਅੱਛਾ ਜੀ। ਲਓ ਜੀ, ਸੰਗਤਾਂ ਲੱਗ ਪਈਆਂ ਆਉਣ ਸ਼ੁਰੂ ਹੋਣ ਹੋਲੇ ਮਹੱਲੇ ਦੀਆਂ। ਟਰਾਲੀਆਂ, ਟਰੱਕ।
ਇੱਕ ਬੱਸ ਆਈ ਆ ਹੁਣ, ਇੱਕ ਆਹ ਟਰੱਕ ਦੇਖ ਲਓ ਭਰ ਕੇ ਆਇਆ। ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ। ਕਿੰਨਾ ਸੋਹਣਾ ਲੱਗਦਾ ਨਾ ਸਾਰੇ। ਉਹ ਦੇਖ ਕਿੱਦਾਂ ਮੰਜੇ ਤੇ ਬੈਠਾ ਜੀ। ਉਹ ਜਿੱਦਾਂ ਕਿਤੇ ਇੱਥੇ ਤੇ ਪੱਕੇ ਰਿਹਾਇਸ਼ੀ ਹੁੰਦੇ, ਕਿੱਦਾਂ ਮੰਜੇ ਤੇ ਜਾ ਕੇ ਮੱਲ ਹੋਇਆ। ਉੱਧਰ ਦੇਖੋ ਦੋ ਜਣੇ।
ਗਾਲਾਂ ਖਾਣ ਲੱਗੇ ਹੋ, ਕੁਝ ਕਰਦੇ ਸੀਗੇ, ਗਾਲਾਂ ਪੈਣੀਆਂ।
ਆਹੋ।
ਜਸ਼ਨ ਆ ਜਾ ਤੂੰ, ਤੈਨੂੰ ਵੀ ਗਾਲਾਂ ਪੈ ਜਾਣੀਆਂ।
ਕੋਈ ਨਹੀਂ, ਕੋਈ ਨਹੀਂ, ਸੇਵਾ ਕਰ ਹੋ ਲੈਂਦੇ।
ਗਾਲਾਂ ਪੈਣੀਆਂ।
ਸੇਵਾ ਕਰਾਉਣੀ ਤਾਂ ਚੱਲ ਜਾਓ।
ਸੇਵਾ ਹੋਣੀ ਆ।
ਆ ਬਾਬੇ ਬੈਠੇ ਆ। ਐਦਾਂ ਵਧੀਆ ਲੱਗਦਾ ਜਦੋਂ ਸ਼ਬਦ ਪੜ੍ਹਦੇ ਆ ਹਨਾ। ਚੜਾਈਆਂ ਆ ਗਈਆਂ, ਚੜਾਈਆਂ। ਚਲੋ ਚਲੋ ਚਲੋ, ਲਾ ਦੋ ਯਾਰ ਟਰੈਕਟਰ ਦਾ। ਬਾਬਾ ਗੁਰਦਿੱਤਾ ਜੀ ਦੇ ਚੱਲੇ। ਆਵਾਜ਼ ਵੀ ਨਾਲ ਉੱਤਾਂ ਦੀ ਹੁੰਦੀ ਪਈ ਆ। ਬੋਲ, ਕੀ ਕਹਿੰਦਾ ਸੀਗਾ? ਹੈਲੋ ਗਾਇਸ, ਆਪਾਂ ਆ ਗਏ ਬਾਬਾ ਗੁਰਦਿੱਤਾ ਜੀ ਦੇ ਹਨਾ ਗੁਰਦੁਆਰਾ ਸਾਹਿਬ ਤੇ ਆਜੋ ਚਲੋ ਤੁਹਾਨੂੰ ਕਰਾਈਏ ਦਰਸ਼ਨ। ਤੇ ਵੱਜ ਗਏ 9 ਤੇ ਆਪਾਂ ਉੱਥੋਂ ਕਿੰਨੇ ਵਜੇ ਤੁਰੇ ਸੀਗੇ?
7 ਵਜੇ ਤੁਰੇ ਸੀਗੇ।
ਅਨੰਦਪੁਰ ਸਾਹਿਬ ਤੋਂ। ਹਾਂਜੀ, ਅਸੀਂ 7 ਵਜੇ ਤੁਰੇ ਸੀਗੇ। ਜੈਕਾਰਾ ਲਾਇਆ ਨਹੀਂ ਕਿਸੇ ਨੇ, ਉੱਤਰਨ ਲੱਗਿਆ ਨੇ, ਸਾਰਿਆਂ ਨੂੰ ਕਾਹਲੀ ਹੁੰਦੀ ਫਟਾਫਟ। ਗੁਰਦੁਆਰਾ ਬਾਬਾ ਗੁਰਦਿੱਤਾ ਜੀ ਸਾਹਿਬ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵੱਡੇ ਸੁਪੁੱਤਰ ਬਾਬਾ ਗੁਰਦਿੱਤਾ ਜੀ ਦਾ ਜਨਮ ਕੱਤਕ ਸੁਦੀ ਮਾਤਾ ਦਮੋਦਰੀ ਜੀ ਦੀ ਪਾਵਨ ਕੁੱਖੋਂ ਤੋਂ ਡਰੋਲੀ ਭਾਈ ਜ਼ਿਲ੍ਹਾ ਮੋਗਾ ਵਿਖੇ ਹੋਇਆ। ਆਪ ਜੀ ਸੰਗਤ ਜੀ, ਕਰੋ ਦਰਸ਼ਨ ਬਾਬਾ ਗੁਰਦਿੱਤਾ ਜੀ ਦੀ ਪੁਰਾਣੀ ਇਮਾਰਤ ਦੇ, ਜਿੱਥੇ ਉਹਨਾਂ ਨੇ ਪੰਜ ਭੌਤਿਕ ਸਰੀਰ ਆਪਣਾ ਤਿਆਗਿਆ ਸੀ। ਇੱਥੇ ਵੀਡੀਓ ਬਣਾਉਣ ਦੀ ਮਨਾਹੀ ਸੀ, ਸੋ ਜਿੰਨੀ ਕੁ ਵੀਡੀਓ ਬਣੀ ਸਾਰੇ ਜਣੇ ਦਰਸ਼ਨ ਜ਼ਰੂਰ ਕਰਨਾ। ਇੱਥੇ ਜਿਹੜੀ ਇਮਾਰਤ ਬਣੀ ਉਹ ਆ ਹਨਾ ਦੀ, ਇਹ ਉਹ ਹੀ ਆ, ਪੁਰਾਣੀ ਇਮਾਰਤ ਹੀ ਆ ਹਨਾ ਬਣੀ ਹੋਈ। ਹਾਂ, ਉਹ ਜਿਹੜੇ ਪਹਿਲਾਂ ਦੇ ਹੀ ਆ। ਜਿਹੜਾ ਉਹ ਵੀ ਆ, ਦਰਖਤ ਵੀ ਆ, ਉਹ ਵੀ ਦੇਖ ਲਓ ਉਹੀ ਸਮੇਂ ਦਾ ਆ। ਬੀਬੀਆਂ ਦੁਕਾਨ ਚੋਂ ਕੱਢਣੀਆਂ ਬੜੀਆਂ ਔਖੀਆਂ, ਇੱਕ ਵਾਰ ਵੜ ਜਾਣ।
ਅਸੀਂ ਬੇਲਪੂਰੀ ਖਾਣ ਵੜ ਗਈਆਂ ਸੀ।
ਅੱਛਾ ਜੀ, ਹੁਣ ਤੁਸੀਂ ਆ ਗਏ ਆ ਬੇਲਪੂਰੀ ਲੈ ਕੇ, ਦੋ ਜਣੇ ਚਲ ਗਏ ਆ। ਆਹੋ, ਦੇਖੋ ਦੇਖੀ ਮੈਂ ਕਿਹਾ ਹੁਣ ਸਾਰੇ ਤੁਰ ਪਏ ਬੇਲਪੂਰੀ ਖਾਣ।
ਮੈਨੂੰ ਭੁੱਖ ਲੱਗੀ ਸੀ ਬਹੁਤ।
ਆਹੋ।
ਆ ਗਏ, ਮੈਂ ਕਿਹਾ ਚੱਲ ਆਪਾਂ ਖਾ।
ਆ ਵੀ ਤੁਸੀਂ ਤਾਂ ਖਾਧੀ ਵੀ ਨਾ ਹੈ ਨਾ, ਰੋਟੀ ਵੀ ਨਹੀਂ ਖਾਧੀ, ਲੰਗਰ ਵੀ ਨਹੀਂ ਇੱਥੇ ਛਕਿਆ। ਜੇ ਟਰਾਲੀ 'ਚ ਸਾਰੇ ਜਾਣੇ ਇਕੱਠੇ ਹੁੰਦੇ ਹੀ ਹੁੰਦੇ ਆ ਤਾਂ ਉਧਰ ਹੁਣ ਕੋਈ ਮੋਹਰੇ ਬੱਸ ਲਾ ਗਿਆ, ਟਰਾਲੀ ਨਹੀਂ ਲੰਘਣੀ। ਚਲੋ ਜੀ, ਹੁਣ ਦੇਖੀ ਚਲੋ। ਮਸੀਂ ਪਹਿਲਾਂ ਬੀਬੀਆਂ ਸਾਰੀਆਂ ਇਕੱਠੀਆਂ ਹੁੰਦੀਆਂ ਆ, ਦੋ ਕੁ ਜਾਣੇ ਫੇਰ ਉਹ ਤੁਰੇ ਜਾਂਦੇ ਤੁਰੇ ਆਉਂਦੇ।
ਬੱਸ ਵਾਲਾ ਭਾਈ ਪਤਾ ਨਹੀਂ ਕਿੱਥੇ ਚਲ ਗਿਆ ਹੁਣ। ਮੋਹਰੇ ਬੱਸ ਲਾ ਗਏ। ਹੁਣ ਕੀ ਲੈ ਕੇ ਆਇਆ ਤੂੰ?
ਟੌਫੀਆਂ।
ਅੱਛਾ।
ਉਹ ਲੈ ਲਓ ਹੁਣ।
ਕੋਈ ਨਹੀਂ, ਘਰ ਰੱਖ ਲਿਓ, ਰੋਦੀ ਇੱਕ ਖਾਈ ਜਾਇਓ। ਸੰਤਰੇ ਵਾਲੀਆਂ ਟੌਫੀਆਂ ਖਾ ਲਓ, ਸੰਤਰੇ ਵਾਲੀਆਂ ਟੌਫੀਆਂ। ਕਿੰਨੇ ਟਾਈਮ ਬਾਅਦ ਦੇਖੀਆਂ ਨਾ।
ਖਿੱਚ ਕੇ।
ਉਹ ਫੜਾ ਇੱਧਰ। ਆੜੇ ਦੀ ਉਹ ਵਾਲੀ ਵੀਡੀਓ ਬਣਾ ਦੇ। ਅਸੀਂ ਅਜੇ ਨਹੀਂ ਭਜਾਉਣਾ, ਆਪਾਂ ਰਾਤ ਨੂੰ ਭਜਾਉਣਾ। ਫੜਾ ਇੱਧਰ।
ਕੁਰਸੀ ਰੱਖ।
ਕੁਰਸੀ ਨਹੀਂ, ਛਲਾਂਗ ਤਾਂ ਮਾਰੋ, ਦੇਖਦੇ ਆ।
ਜਿਹੜੀ ਮੈਂ ਮੇਰੀਆਂ ਲੱਤਾਂ ਦੁਖਦੀਆਂ।
ਉਹ ਕੋਈ ਨਹੀਂ, ਉਹ ਤੇ
ਕਰੀ ਗੁਰਜੋਤ ਲਾਗੇ ਕਰੀ।
ਉਹ ਨਹੀਂ, ਉਹ ਨਹੀਂ, ਉਹ ਨਹੀਂ, ਉਹ ਨਹੀਂ।
ਗੁਰਜੋਤ ਆ ਮੇਰਾ ਪੁੱਤ।
ਮੈਂ ਤੂੰ ਨਾ ਭਰਾਵਾ ਕੋਈ ਕੰਮ ਮੇਰਾ ਹੋਣ ਦੇ ਨਾ।
ਲੈ ਹੁਣ ਲੈ। ਆ ਜਾਓ ਬੀਬੀਓ, ਛਾਲਾਂ ਮਾਰੋ ਸਾਰੀਆਂ ਜਾਣੀਆਂ, ਕੁਰਸੀ ਨਹੀਂ ਮਿਲਣੀ ਤੁਹਾਨੂੰ।
ਹਾਏ ਨਾ ਮੇਰੀ ਧੀ, ਕੁਰਸੀ ਦੇ ਤੂੰ।
ਰੱਖੋ ਕੁਰਸੀ।
ਔਰ ਤੈਨੂੰ ਪਤਾ ਧੀਏ।
ਆ ਸਰਜੀਤ ਦੀ ਨੇ ਤਾਂ ਛਾਲ ਮਾਰਨੀ ਆ।
ਕੁਰਸੀ ਵੀ ਨਿਕਲ ਗਈ ਆ।
ਆ ਸਰਜੀਤ ਦੀ ਨੇ ਛਾਲ ਮਾਰਨੀ ਟਰਾਲੀ ਤੋਂ। ਚੱਪਲਾਂ ਪਾ ਕੇ ਜਾਣਾ?
ਨਾ ਨਾ।
ਆਂਟੀ ਦੂਰ ਆ?
ਨਹੀਂ ਆ ਨੇ।
ਨਾਲ ਹੀ ਆ।
ਆਹੋ।
ਆ ਜਾਓ ਇੱਦਾਂ ਹੀ ਫੇਰ।
ਦੇਖ ਲਾ, ਮੈਨੂੰ ਛਾਲ ਮਰਾਉਣੀ, ਮੇਰੀ ਲੱਤ ਬਾਂਹ ਭੱਜ ਗਈ ਤੇ ਮੇਰਾ ਕੰਮ ਕਿਹਨੇ ਕਰਨਾ?
ਕੋਈ ਗੱਲ ਨਹੀਂ, ਕੰਮ ਹੁੰਦੇ ਰਹਿੰਦੇ, ਆ ਜਾਓ।
ਇਹ ਕੁਰਸੀ ਕਰੋ।
ਨਹੀਂ, ਆਈ ਕਾ ਛਾਲਾਂ ਮਰਵਾਉਣੀਆਂ ਤੁਹਾਨੂੰ। ਮਾਰ ਲੈਣੀਆਂ? ਚਲੋ, ਚੜ੍ਹਨ ਨੂੰ ਔਖਾ ਨਾ। ਏ ਏ ਏ, ਆ ਲੈ। ਏ ਏ, ਆ ਲੈ, ਆ ਲੈ। ਸ਼ੁਕਰ ਕਰੋ ਬਚ ਗਏ, ਕਿਤੇ ਫਟ ਨਹੀਂ ਗਈ। ਹਾਏ ਹਾਏ, ਮੇਰੇ ਤੋਂ ਹੀ ਨਹੀਂ ਛਾਲ ਵੱਜਦੀ। ਚਾਚੀ ਨੇ ਵੀ ਮਾਰ ਲੈਣੀ ਹੈ ਨਾ।
ਪੀਰਾਂ ਦੀ ਜਗ੍ਹਾ ਦੇਖਣ ਵਾਲੀ ਆ।
ਆ ਲਓ ਜੀ, ਮੈਂ ਹੀ ਰਹਿ ਗਈ ਨਾ। ਚਲੋ। ਪਹੁੰਚਾ ਉੱਤੇ ਦਾ ਉੱਤੇ ਹੀ ਟੰਗ ਹੋਇਆ। ਕਹਿਣਾ ਨਵਾਂ ਰਿਵਾਜ ਆਇਆ ਸਲਵਾਰਾਂ ਦੇ। ਮੈਂ ਕਿਹਾ ਨਵਾਂ ਰਿਵਾਜ ਆ ਗਿਆ, ਇੱਕ ਪਹੁੰਚਾ ਉੱਪਰ ਇੱਕ ਥੱਲੇ। ਲਓ ਜੀ, ਆਪਾਂ ਆ ਗਏ ਬਾਬਾ ਬੁੱਢਣ ਸ਼ਾਹ ਜੀ ਦੇ। ਕਹਿੰਦੇ ਆ ਵੀ ਇੱਥੇ ਜਿੰਨਾ ਟਾਈਮ ਆਪਾਂ ਇੱਥੇ ਬਾਬਾ ਗੁਰਦਿੱਤਾ ਜੀ ਦੇ ਤੇ ਬਾਬਾ ਬੁੱਢਣ ਸ਼ਾਹ ਜੀ ਦੇ ਨਾ ਜਾਈਏ ਤੇ ਜਿਹੜੀ ਆਪਣੀ ਯਾਤਰਾ ਆ ਉਹ ਸਫਲ ਨਹੀਂ ਹੁੰਦੀ। ਸੋ ਚਲੋ ਆਜੋ, ਤੁਹਾਨੂੰ ਦਰਸ਼ਨ ਕਰਾਈਏ ਬਾਬਾ ਬੁੱਢਾ ਜੀ ਦੀ ਦਰਗਾਹ ਦੇ। ਇੱਧਰ ਦੀ ਆ ਦੇਖੋ ਕਬਰਸਤਾਨ ਵੀ ਆ ਨਾ ਮੁਸਲਮਾਨਾਂ ਦੀ, ਕੀਰਤਪੁਰ ਸਾਹਿਬ। ਇੱਧਰ ਅੱਛਾ ਉਹ ਫਿਰ ਜਿਹਦਾ
ਆਹ ਬਾਬਾ ਜੀ ਕੀਰਤਪੁਰ ਸਾਹਿਬ ਸੀਗੇ ਪਹਿਲਾਂ।
ਕਿੱਥੇ?
ਕੀਰਤਪੁਰ ਸਾਹਿਬ।
ਅੱਛਾ, ਉੱਥੇ ਗੁਰਦੁਆਰੇ 'ਚ।
ਕਹਿੰਦਾ ਮੈਂ ਇੱਥੇ ਪਹਾੜਾਂ 'ਚ ਮੈਨੂੰ ਕਿਹਨੇ ਪੁੱਛਣਾ, ਇਹ ਬਾਬਾ ਕਹਿੰਦਾ।
ਅੱਛਾ।
ਕਹਿੰਦਾ ਸੰਗਤ ਦੀ ਸੇਵਾ ਹੀ ਤਾਂ ਸਫਲ ਹੋਊਗੀ ਜੇ ਕੋਈ ਇੱਥੇ ਆਊਗਾ।
ਅੱਛਾ, ਠੀਕ। ਅੱਛਾ, ਇੱਧਰ ਦੀ ਜਾਣਾ ਹੈ ਨਾ, ਮੈਂ ਕਿਹਾ ਇੱਧਰ ਨੂੰ ਜਾਣਾ ਖਰੇ। ਪੈਦਲ ਰਸਤਾ ਆ, ਪੌੜੀਆਂ ਚੜ੍ਹਨੀਆਂ ਪੈਂਦੀਆਂ। ਅੱਛਾ। ਆਹੋ, ਮਾੜੇ ਮਾੜੇ ਲਾ ਲਓ ਤੁਸੀਂ ਤਾਂ ਏਡੇ ਏਡੇ ਟਿੱਕੇ। ਚੱਲ ਖਾ ਵੀ ਸਕਦੇ ਆ।
ਸੰਗਤ ਜੀ, ਦਰਸ਼ਨ ਕਰੋ ਬਾਬਾ ਬੁੱਢਣ ਸ਼ਾਹ ਜੀ ਦੇ ਧੂਣੇ ਤੇ, ਜਿੱਥੇ ਉਹਨਾਂ ਨੇ ਦੁੱਧ ਦਾ ਗੜਵਾ ਦੱਬਿਆ ਸੀ ਤੇ ਪੂਰੇ 122 ਸਾਲਾਂ ਬਾਅਦ ਉਹਨਾਂ ਨੇ ਕੱਢਿਆ। ਤੇ ਇਹ ਦੁੱਧ ਦਾ ਗੜਵਾ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਛਕਿਆ ਸੀ। ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਬਾਬਾ ਗੁਰਦਿੱਤਾ ਜੀ ਦੇ ਪਿਤਾ ਜੀ ਸਨ ਤੇ ਇੱਥੇ ਬਾਬਾ ਬੁੱਢਣ ਸ਼ਾਹ ਜੀ ਨੂੰ ਵਰ ਮਿਲਿਆ ਸੀ ਕਿ ਜੋ ਵੀ ਇਸ ਦਰ ਤੇ ਆਏਗਾ, ਉਹਦੀ ਯਾਤਰਾ ਸਫਲ ਹੋਵੇਗੀ।
ਆਂਟੀ, ਆ ਜਾ, ਆ ਜਾ, ਆਪਣਾ ਆਪਣਾ ਫੜ ਲਓ ਛਾਪਾ।
ਮੈਂ ਆਵਾਂ?
ਆ ਲਓ, ਚਾਰਾਂ ਬੀਬੀਆਂ ਨੇ ਵੀ ਲੈ ਲਏ ਛਾਪੇ। ਹੁਣ ਏਦਾਂ ਕਰੋ, ਅੱਲਾ ਕੇ ਨਾਮ ਕੇ ਦੇ ਦੇ ਬਾਬਾ। ਆ ਲੈ, ਆਈ ਚੱਲੇ ਹੁਣ, ਆ ਮੁੰਡਾ ਲੱਗਾ ਰੋਣ। ਆਈ ਚੱਲੇ ਹੁਣ।
ਅਸੀਂ ਚੱਲੇ।
ਚੰਗਾ ਹੁਣ।
ਲੈ ਲਈਏ।
ਲੈ ਲੈ, ਲੈ ਲੈ।
ਹਾਏ, ਉਹਨੇ ਰਵਾਤਾ।
ਬਾਬਾ ਹਾਏ, ਪਤਾ ਤੈਨੂੰ ਖਜਾ ਦੇ ਆ।
ਨਹੀਂ, ਪਰੇ ਹੋ, ਪਰੇ ਹੋ।
ਵੇਲੇ ਆਏ ਆ।
ਲੈ ਪੈਸਾ।
ਨਹੀਂ, ਨਹੀਂ, ਨਹੀਂ।
ਕੋਈ ਨਹੀਂ ਕਰਦਾ, ਉੱਤੇ ਹੀ ਕਰਦੇ ਸੀ, ਉੱਤੇ ਹੀ ਮਜ਼ਾਕ ਕਰਦੇ।
ਵੀਡੀਓ ਬਣਾਉਣੇ ਆ, ਵੀਡੀਓ
ਬਣਾਉਣੇ ਆ। ਚੀਜ਼ੀ ਖਾ ਲਈ, ਉਹ ਤੈਨੂੰ ਵੀਡੀਓ ਬਣਾਉਂਦੇ ਸੀ।
ਨਹੀਂ, ਚੰਗਾ, ਅੱਲਾ ਕੇ ਬਾਬਾ ਕੇ ਨਾਮ ਤੇ।
ਫਿਰ ਚੰਗਾ, ਅੱਲਾ ਦੇ ਨਾਮ ਤੇ ਲੈ ਲਿਓ, ਵਿਚਾਰਾ ਰਵਾਤਾ ਆ।
ਪਹਿਲਾਂ ਅੱਲਾ ਕੇ ਨਾਮ ਤੇ ਉਹਨੂੰ ਮਿਲ ਗਏ। ਦੇ ਲੋ, ਜਿਹਦੇ ਕਰਮ ਦੇ ਉਹਨੂੰ ਉੱਦਾਂ ਹੀ ਮਿਲ ਗਏ ਅੱਲਾ ਦੇ ਨਾਮ ਤੇ। ਪਹਿਲਾਂ ਤੇਰੇ ਅਸੀਂ ਆ ਵੀ ਨਹੀਂ ਲਏ, ਤੈਨੂੰ ਪੈਸੇ ਵੀ ਮਿਲ ਗਏ ਹਨਾ।
ਆਲੂ ਪੱਟਣ ਜਾਣਾ ਸੀ।
ਆਲੂ ਪੱਟਣ ਜਾਣਾ ਹੁਣ, ਘਰ ਜਾ ਕੇ ਦਿਹਾੜੀਆਂ ਕਰਨੀਆਂ, ਹੁਣ ਬਹੁਤ ਘੁੰਮ ਲਿਆ। ਚਲੋ ਆਜੋ, ਰਸ ਪੀ ਲਈਏ। ਆ ਬੀਬੀ ਪਹਿਲਾਂ ਹੀ ਬੈਠੀ ਆ ਰਸ ਪੀਣ। ਚੱਲ ਸੀਟ ਮੱਲ ਲਈ।
ਪੁਦੀਨਾ ਵੀ ਪਾ ਦੋ।
ਅੰਕਲ ਹੁਣ ਪੁਦੀਨਾ ਪਾਇਆ, ਨਿੰਬੂ ਵੀ ਲੱਗਾ ਪੈਣ।
ਨਿੰਬੂ ਵੀ।
ਆ ਦੇ, ਆ ਲੱਗਾ ਗਲਾਸ ਵਧੀਆ ਬਣਨ। ਦੋ।
ਕਿੰਨੇ ਗਲਾਸ ਹੋਏ? ਏਦਾਂ ਵਧੀਆ।
ਨਹਿਰ ਦੇਖੋ। ਪੁਦੀਨੇ ਵਾਲੀ ਗੋਲੀ ਲੈਣੀ? ਉਹਨੇ ਇੱਥੇ ਕਿ ਰੇਹੜੀ ਲਾਈ ਹੋਈ ਹੁੰਦੀ ਆ, ਜਿਹੜਾ ਕਹਿੰਦਾ ਹੁੰਦਾ ਕੋਕਾ ਕੋਲਾ ਹਨਾ? ਨਹੀਂ, ਨਿੰਬੂ ਪਾਣੀ ਵਾਲਾ ਉਹ। ਹਾਂਜੀ, ਅਸੀਂ ਜਾ ਰਹੇ ਹੁਣ ਅਜੂਬਾ ਦੇਖਣ, ਪਰ ਅੰਦਰ ਵੀਡੀਓ ਬਣਾਉਣੀ ਅਲਾਉਡ ਨਹੀਂ ਹੈਗੀ। ਬਾਕੀ ਜੇ ਮਾੜਾ ਮੋਟਾ ਦਾਅ ਲੱਗ ਗਿਆ ਤਾਂ ਕਹਿ ਨਹੀਂ ਸਕਦੇ, ਜੇ ਕਿਤੇ ਬਣ ਗਈ ਤਾਂ ਹਨਾ।
ਓਏ, ਉਹਨੇ ਇੱਕ ਵਾਰੀ ਵੜ ਦੇਣਾ ਥੱਲੇ
ਉਹ ਨਾਲ ਰਵੋ, ਮੁੜ ਕੇ ਫਿਰ ਮੈਂਬਰ ਨਹੀਂ ਲੱਭਣੇ ਹੈਗੇ। ਮਸੀਂ ਪਰਚੀਆਂ ਲਾਈਨ 'ਚ ਕੱਟ ਕੇ ਕਟਾਈਆਂ, ਕੱਟ ਕੇ ਕਟਾਈਆਂ, ਲਾਈਨ 'ਚ ਕੱਟ ਕੇ ਕਟਾਈਆਂ ਪਰਚੀਆਂ। ਇਹ ਕੱਲ੍ਹ ਦਾ ਦਿਮਾਗ ਹਿੱਲਿਆ ਹੀ ਪਿਆ ਆ।
ਪੂਰਾ ਹੀ ਹਿੱਲ ਗਿਆ।
ਕਿੰਨਾ ਸੋਹਣਾ ਲੱਗਦਾ। ਇੱਧਰੋਂ ਬਾਹਰ ਨਿਕਲਣ ਨੂੰ ਰਸਤਾ ਆ। ਦੇਖੋ ਬਈ ਨਜ਼ਾਰਾ ਅਜੂਬੇ ਦਾ, ਜਿਹੜੇ ਨਹੀਂ ਆ ਸਕਦੇ, ਨਹੀਂ ਪਹੁੰਚ ਸਕਦੇ ਹਨਾ, ਉਹ ਵੀਡੀਓ 'ਚ ਦੇਖ ਲੈਣ। ਮਾਰੋ ਛਾਲ। ਦੇਖ ਲਓ ਜੇ ਕਿਸੇ ਨੇ ਸਵੀਮਿੰਗ ਕਰਨੀ ਤਾਂ। ਹਾਂ, ਆਪਾਂ ਇਧਰੋਂ ਸਾਰਾ ਘੁੰਮ ਕੇ ਉਹ ਉਧਰ ਦੀ ਆਉਣਾ ਬਾਅਦ ਚ, ਐਦਾਂ ਥੱਲਿਓਂ। ਲਿਫਟ ਵੀ ਲੱਗੀ ਆ। ਨਹੀਂ, ਪਾਣੀ 'ਚ ਨਹੀਂ ਵੜਨਾ ਅਲਾਓ ਹੈਗਾ। ਕਹਿੰਦੇ ਪਾਣੀ 'ਚ ਵੜ ਕੇ ਦੇਖ ਸਕਦੇ। ਹਾਂ। ਪਾਓ। ਸੋਹਣਿਆ ਮੈਂ ਕਹਿੰਨੀ ਆ। ਫੁਲਕਾਰੀਆਂ ਹਨਾ। ਆਹ ਦੇਖੋ ਜੀ, ਕਿੰਨਾ ਸੋਹਣਾ ਅਜੂਬਾ, ਇੱਕ ਓਂਕਾਰ। ਐਦਾਂ ਲੱਗਦਾ ਜਿੱਦਾਂ ਅਸੀਂ ਅੰਬਰਾਂ 'ਚ ਘੁੰਮਦੇ ਹੁੰਨੇ ਆ ਹਨਾ, ਵੀ ਤਾਰੇ ਹੀ ਤਾਰੇ, ਹਾਂ, ਤਾਰਿਆਂ ਦੇ ਵਿੱਚ ਆ ਗਏ ਅਸੀਂ ਹਨਾ। ਪਤਾ ਨਹੀਂ ਬਣਨੀ ਕਿ ਨਹੀਂ।
ਬਾਪੂ, ਤੂੰ ਆਪਣੇ ਆਪ ਨੂੰ ਸਾਂਭ ਅਜੇ।
ਇੱਧਰ ਕੀ ਆ? ਕੀ ਆ ਇਹ?
ਅੱਛਾ। ਹਾਂ, ਆਹ ਦੇਖੋ ਕਿੰਨਾ ਸੋਹਣਾ। ਹਾਏ, ਉੱਪਰ ਵੀ ਆ। ਆਹ ਦੇਖੋ। ਹਾਂ, ਉਹ ਸ਼ੀਸ਼ੇ 'ਚ ਫੋਟੋ ਦੀਂਹਦੀ ਆ ਉੱਪਰੋਂ, ਹਨਾ? ਨਹੀਂ, ਹਾਂ, ਉਹ ਤਵੀ ਬਣਾਈ ਉਹ ਆ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ, ਮਹਾਰਾਜਾ ਰਣਜੀਤ ਸਿੰਘ, ਮਹਾਰਾਜਾ ਰਣਜੀਤ, ਜਦੋਂ ਸਿੱਖਾਂ ਦੇ ਉਹ 1984 'ਚ ਦੰਗੇ ਹੋਏ ਸੀਗੇ। ਇਹ ਸਾਰਾ ਜਦੋਂ ਜੰਗ ਹੋਈ ਸੀਗੀ ਚਮਕੌਰ ਦੀ ਗੜ੍ਹੀ 'ਚ, ਉਹਦਾ ਦਿਖਾਉਂਦੇ ਆ ਸੀਨ।
ਕੀ ਕਹਿੰਦੀਆਂ?
ਨਕਸ਼ਾ ਦੇਖੋ ਦੀ ਕਿੰਨਾ ਸੋਹਣਾ ਬਣਾਇਆ ਹੈ ਉੱਤੇ ਤੱਕ। ਆਹੋ। Map of Enfield Punjab. ਇਹ ਅੰਗਰੇਜ਼ਾਂ ਦੇ ਟਾਈਮ ਦਾ ਦਿਖਾਉਂਦੇ ਪਏ ਆ ਇੱਥੇ ਸਾਰਾ, ਵੀ ਜਦੋਂ ਉਹਨਾਂ ਦਾ ਰਾਜ ਸੀਗਾ, ਜਦੋਂ ਉਹਨਾਂ ਦੀ ਅੰਗਰੇਜ਼ਾਂ ਦੀ ਹਕੂਮਤ ਸੀਗੀ। ਲਓ, ਇੱਧਰ ਚਾਹ ਤਾਂ ਨਹੀਂ ਪੀਣੀ ਕਿਸੇ ਨੇ? ਆਹ ਕੇਤਲੀ ਪਈ ਆ, ਚਾਹ ਵਾਲੀ ਕੱਪ ਵੀ ਪਏ ਆ। ਆ ਸਾਰਾ ਪੁਰਾਣਾ ਪੁਰਾਣਾ ਸੱਭਿਆਚਾਰ ਦਿਖਾਉਂਦੇ ਆ ਵੀ ਅੱਗੇ ਕਿੱਦਾਂ ਚਰਖੇ ਕੱਤਦੀਆਂ ਸੀ, ਫੁਲਕਾਰੀਆਂ ਕੱਢਦੀਆਂ ਸੀ, ਐਦਾਂ ਦੀ ਬੰਜਰ ਮਿੱਟੀ ਹੁੰਦੀ ਸੀ, ਕਿੱਦਾਂ ਹਲਾਂ ਦੇ ਨਾਲ ਉਹਨਾਂ ਨੇ ਵਾਹੁਣੀ। ਸੱਭਿਆਚਾਰ ਗਾਇਬ ਹੋ ਗਿਆ। ਆ ਤੱਤੀ ਤਵੀ ਤੇ ਬੈਠੇ ਸੀ।
ਤੁਰ ਤੁਰ ਕੇ ਭੁੱਖ ਲੱਗ ਗਈ।
ਲੰਗਰ ਪੱਕਦਾ।
ਆ ਦੇਖ।
ਉਹੀ ਮੈਂ ਕਿਹਾ ਸਾਰਾ ਪੰਜਾਬੀ ਸੱਭਿਆਚਾਰ ਦਿਖਾਉਂਦੇ ਪਏ ਆ ਇਹ, ਹਨਾ? ਤੀਆਂ।
ਐਤਕੀ ਤੀਆਂ ਤੇ ਏਦਾਂ ਨਾ ਬਣਵਾਈਏ।
ਏਦਾਂ ਹੀ ਤੀਆਂ ਤੇ ਹੋਵੇ। ਔਰ ਡਰਾਈ ਜਾਂਦੇ ਮਿੰਟ ਕੁ ਬਾਅਦ ਆ ਕੇ। ਲੋ, ਮੀਂਹ ਆ ਗਿਆ। ਆ ਹੀਰ ਰੁੜ੍ਹ ਗਈ ਜਿਹੜੀ, ਉਹ ਕੌਣ ਸੀਗੀ? ਮਹੀਵਾਲ ਕੌਣ ਸੀ? ਹੀਰ ਸੀਗੀ? ਨਹੀਂ, ਸੋਹਣੀ ਮਹੀਵਾਲ, ਕੱਚੇ ਘੜੇ ਨਾਲ ਜਿਹੜੀ ਰੁੜ੍ਹ ਗਈ ਸੀਗੀ।
ਫੋਨ ਬੰਦ ਕਰੋ।
ਕਰੋਨੇ ਦਾ ਬੰਦ।
ਫੋਨ ਬੰਦ ਕਰ।
ਅੱਛਾ, ਪਾਣੀ ਇੱਥੋਂ ਹੀ ਘੁੰਮ ਕੇ ਆਏ ਸਾਰਾ ਉੱਪਰੋਂ। ਪਿੱਤਲ ਦੇ ਭਾਂਡੇ, 5000 ਦਾ ਪਤੀਲਾ ਹੀ ਆ। ਆਹ ਤਾਂਬੇ ਦੇ। ਇਹ ਬੀਬੀ ਦੇ ਹਿੱਲ ਪਈ ਓ ਆ। ਇਹ ਬੀਬੀ ਕਹਿੰਦੀ ਮੈਂ ਸਵੀਮਿੰਗ ਕਰਨੀ ਆ।
ਅੱਜ ਜਿਹੜਾ ਉੱਥੇ ਮਿਊਜ਼ੀਅਮ ਸ਼ਾਪ ਸੀ, ਉੱਥੇ ਦੀ ਸਮਾਨ ਦੇਖਿਆ ਕਿੰਨਾ ਮਹਿੰਗਾ, 45 ਨਹੀਂ 5000 ਦਾ ਉਹ ਦੂਜਾ।
ਕਹਿੰਦੀ ਠੀਕ ਆ, ਕਹਿੰਦਾ ਲੱਗੇ ਤਾਂ ਹੈ ਤੁਸੀਂ।
ਕੋਈ ਗੱਲ ਨਹੀਂ, ਅਸੀਂ ਤਾਂ ਇੰਨਾ ਕੁ ਕਰਨਾ ਹੀ ਆ, ਧੱਕਾ ਹੀ ਸਹੀ, ਸਾਡਾ ਧੱਕਾ ਚੱਲਦਾ।
ਇੱਥੇ ਬਹਿ ਕੇ ਕਰਦੇ ਜਾਓ ਤਾਂ।
ਇੱਕ 2500 ਦੇ ਆਹ ਕੜਛੀ ਪੁੱਛ ਗਿਆ, 4500 ਦੀ ਕੜਛੀ। ਮੈਂ ਕਿਹਾ ਭਰਾਵਾ ਆ ਜਾਓ, ਸਾਡੇ ਲੈਵਲ ਦਾ ਕੰਮ ਨਹੀਂ ਇਹ।
ਮੈਂ ਕਿਹਾ ਬਾਬਾ ਇਹ ਤਾਂ ਲੜੀ ਨੇ ਦਰਾਲ ਪਾਣੀ ਨਹੀਂ ਖਾਣਾ ਲੈ ਕੇ।
ਉਹ ਨਹੀਂ ਕਰਾਉਂਦਾ ਹੁਣ ਤਾਂ ਆਪਾਂ ਆ ਗਏ, ਹੁਣ ਨਹੀਂ ਇੱਥੇ ਲੋਕੀ ਫੋਟੋਆਂ ਖਿੱਚਦੇ, ਇੱਥੇ ਨਹੀਂ ਹੈਗਾ। ਆ ਜਾਓ, ਲਿਆਓ ਇੱਥੇ ਫੋਟੋਆਂ ਖਿੱਚ ਕੇ ਆ ਜਾਓ।
ਗੱਲ ਤੇ ਆਏ ਹੈ।
ਉੱਠ ਜਾਓ ਹੁਣ, ਆਹ ਬਾਬਾ ਭਾਈ ਨੇ ਸੀਟੀ ਮਾਰਤੀ, ਕਹਿੰਦਾ ਉੱਠ ਜਾਓ।
ਸਿਟੀ ਆ ਗਈ। ਉਹ ਕਹਿੰਦਾ ਉਹਦੇ ਬਹੁਤੇ ਹੱਥ ਸਾਲਾ ਕੀਤਾ ਕਹਿੰਦਾ।
ਅੱਛਾ, ਉਹ ਦੇਖ ਫੋਟੋ ਖਿਚਾਉਣ ਕਿੱਥੇ ਜਾਵੇ ਸਾਰੇ, ਜਿੱਧਰ ਨੂੰ ਜਿੱਧਰ ਨੂੰ ਜਾਂਦੇ ਆ ਉਧਰ ਨੂੰ ਸੀਟੀ ਮਾਰ ਦਿੰਦੇ, ਬੰਦਾ ਕਿੱਥੇ ਫੋਟੋ ਖਿਚਾਵੇ।
ਮਾਰ ਦਿੰਦਾ ਉਧਰੋਂ। ਸ਼ੁਕਰ ਇੱਥੇ ਪੈਸੇ ਲਾਦੇ, ਨਹੀਂ ਤਾਂ ਬੰਦਿਆਂ ਨੇ ਆਉਣਾ ਨਹੀਂ।
ਨੇ ਆ ਪੁੱਛਿਆ ਵੀ ਕਿੱਥੇ ਕੁ ਫੋਟੋ ਖਿਚਾ ਲਈਏ, ਇੱਥੇ ਕਿ ਉੱਥੇ ਕੁ। ਲਓ ਜੀ, ਉੱਪਰ ਅਸੀਂ ਘੁੰਮੇ ਆਏ ਆ ਤੇ ਆਪਾਂ ਆ ਗਏ ਹੁਣ ਥੱਲੇ।
ਤੈਨੂੰ ਸੀਟੀ ਪੈਣਾ ਹਟ ਜਾ ਛੇਤੀ।
ਅਸੀਂ ਵੀ ਇਦਾਂ ਦੇ ਢੀਠ, ਸਾਨੂੰ ਥੋੜਾ ਜਿਹਾ ਟਾਈਮ ਹੀ ਅਸਰ ਰਹਿੰਦਾ, ਮੁੜ ਕੇ ਜਦੋਂ ਸੀਟੀ ਵੱਜਦੀ ਆ ਅਸੀਂ ਨਾਲ ਹੀ ਫੋਨ ਬੰਦ।
ਜਦੋਂ ਫੇਰ ਹਟ ਗਈ 5 ਮਿੰਟ ਫੇਰ ਚੱਕ ਲਓ।
ਨਹੀਂ ਨਹੀਂ, ਇੱਥੇ ਤੱਕ ਹੋਣਾ।
ਚਲੋ।
ਦੀ ਲੱਗੀ ਵੱਜਣ।
ਸੀਟੀ ਵੱਜ ਜਾਣੀ।
ਹਾਏ ਕਿੱਦਾਂ।
ਇੱਕ ਉਹ ਵੇ, ਉੱਠ ਜਾ ਉੱਠ ਜਾ, ਸੀਟੀ ਵੱਜ ਜਾਣੀ।
ਆ ਮੇਜ਼ ਬਹਿਣ ਨੂੰ ਬਣਾਏ ਆ ਜਾਂ ਤਾਂ ਬਣਾਉਣ ਨਾ।
ਚਲੋ ਇੱਥੇ ਤੁਹਾਡੀ ਫੋਟੋ ਖਿੱਚਦਾ।
ਏਦਾਂ ਬਣਾਉਣਾ ਸੀ ਵੀ ਤੂੰ ਪਿੱਛੇ ਨੂੰ ਹੋਇਆ।
2 ਮਿੰਟ ਭਾਈ, ਸੀਟੀ ਨਾ ਮਾਰ, ਅਸੀਂ ਸਾਹ ਲੈ ਲਈਏ।
ਤੁਸੀਂ ਵੀ ਇੱਧਰ ਉਹਦੇ ਓਲਾ ਕਰਕੇ ਰੱਖ।
2 ਮਿੰਟ।
ਸੀਟੀ ਉਹ ਵਿਚਾਰੇ ਦਾ ਸੰਗ ਸੁੱਕ ਜਾਣਾ।
ਆਹ ਪੌੜੀਆਂ ਜਾਣੀ।
ਆਹ ਲੈ ਉੱਤੇ ਤੁਰੇ ਫਿਰਦੇ ਤੁਸੀਂ।
ਤੁਸੀਂ ਇੱਥੇ ਕਰਦੇ ਆ, ਇੱਥੇ ਕਰਦੇ,
ਇੱਥੇ ਕਰਦੇ ਆ। ਅਸੀਂ ਵੀ ਤਾਂ ਉੱਪਰ ਨੂੰ ਹੀ ਜਾਣਾ ਆ, ਸਾਡੇ ਵੀ ਹੇਲੀ ਪਈ ਹੋ ਆ।
ਲਿਫਟ ਤੇ ਚਲੀਏ।
ਆਹੋ।
ਲਿਫਟ ਤੋਂ ਆਉਣ ਲੱਗੇ ਆ।
ਲਿਫਟ ਤੋਂ ਚੱਲਦੇ।
ਚਲੋ।
ਲਿਫਟ ਨਹੀਂ।
ਲਿਫਟ ਇੱਥੇ ਥੱਲੇ ਬਿਠਾਉਣੀ ਹੈ, ਇੱਥੇ ਦੋ ਪੋਡੇ ਚੜ ਜਾਓ ਫਟਾਫਟ।
ਮੈਂ ਜਾਣਾ ਤਾਂ ਫੇਰ ਚਾਹੇ ਨਹੀਂ ਆਦਾ ਚਲੋ।
ਦੇਖੋ, ਟਰਾਈ ਕਰ, ਟਰਾਈ ਕਰ।
ਨਹੀਂ, ਇਹ ਕਹਿੰਦੀ ਭੋਲੀ ਬੀਬੀ ਲਿਫਟ 'ਚ ਭੇਜ ਦੋ, ਸਿਆਣੇ ਬੰਦੇ, ਭੋਲੀ ਬੀਬੀ ਸਾਰ ਨਾ ਮੋਰੇ।
ਮਰੀ ਜਾਂਦਾ ਭਾਈ, ਤੈਨੂੰ ਗਾਲ ਸੁੱਕ ਜਾਂਦਾ।
ਬੀਬੀ ਨੇ ਤੁਰ ਲੈਣਾ ਬਥੇਰੀ।
ਆਹੋ, ਕਹਿੰਦੇ ਭੋਲੀ ਬੀਬੀ ਨੂੰ ਲਿਫਟ 'ਚ ਬਿਠਾਉਣਾ ਤੇ ਬੀਬੀ ਸਾਰ ਨਾ ਮੋਰੇ ਆ। ਆਹ ਹਲੇ ਤਾਂ ਅੱਗੇ ਵੀ ਪੌੜੀਆਂ ਆਉਣੀਆਂ 132।
ਮੈਨੂੰ ਬਿਠਾਓ।
ਆਪਾਂ ਹੁਣ ਚੱਲੇ ਬੌਲੀ ਸਾਹਿਬ ਮੱਥਾ ਟੇਕਣ, ਕਿਉਂਕਿ ਰਾਤੀ ਤਾਂ ਬੰਦ ਸੀ।
ਬੌੜੀ ਸਾਹਿਬ ਹੁੰਦਾ ਬੌਲੀ।
ਬੌਲੀ ਲਿਖਿਆ ਹੁੰਦਾ ਬੱਬੇ ਨੂੰ ਕੰਨਾ, ਬੌਲੀ, ਬੋਹਲੀ ਨਹੀਂ, ਬੌਲੀ ਬੌਲੀ। ਤੇ
ਬੋਲੀ ਸਾਹਿਬ ਬੋਲੀ।
ਚਲੋ ਆਜੋ, ਤੁਹਾਨੂੰ ਕਰਾਈਏ ਦਰਸ਼ਨ ਤੇ ਉਸ ਤੋਂ ਬਾਅਦ ਚ ਆਪਾਂ ਪਾਉਣੇ ਘਰ ਨੂੰ ਚੱਲੇ ਤੇ ਉਸ ਤੋਂ ਬਾਅਦ ਜੀ ਬਲੌਗ ਆਪਾਂ ਕਰ ਦੇਣਾ ਐਂਡ, ਤੇ ਸਾਰੇ ਜਣੇ ਜਰੂਰ ਦੇਖਿਓ। ਤੇ ਆਜੋ ਹੁਣ ਪਹਿਲਾਂ ਆਪਾਂ ਕਰ ਲਈਏ ਦਰਸ਼ਨ ਬੌਲੀ ਸਾਹਿਬ ਦੇ। ਚਲੋ ਆ ਬੀਬੀਆਂ ਚੱਲੀਆਂ ਥੱਲੇ ਮੱਥਾ ਟੇਕਣ।
ਲਓ, ਮੈਂ ਵੀ ਆ ਗਈ ਤੁਹਾਡੇ ਮਗਰੇ ਹੀ। ਚਲੋ ਆਓ, ਸਰਜੀਤ ਦੀ ਦੌੜੀ ਜਾਂਦੀ ਹੈ ਮੋਹਰੇ ਮੋਹਰੇ। ਚਲੋ ਕਰੋ ਦਰਸ਼ਨ ਥੱਲੇ। ਸਤਨਾਮ ਵਾਹਿਗੁਰੂ ਜੀ। ਚੂੜਾ ਛਕਦੇ ਸਾਰੇ ਇੱਥੋਂ। ਵਾਹਿਗੁਰੂ ਜੀ। ਆ ਲੈ ਵੀ ਆਈ ਗਈ ਬੀਬੀ, ਪਹੁੰਚ ਹੀ ਗਈ। ਇਹ ਆ ਲੈ ਉਹ ਵੀ ਇਹ। ਲਓ ਜੀ, ਇੱਥੇ 132 ਪੌੜੀਆਂ ਚੜ੍ਹ ਉਤਰ ਕੇ ਬੀਬੀਆਂ ਦੀ ਹੋ ਗਈ ਬੱਸ ਤੇ ਇੱਥੇ ਵਲੌਗ ਦਾ ਵੀ ਆਪਾਂ ਐਂਡ ਕਰਦੇ ਹਾਂ ਤੇ ਸਾਰੇ ਜਣੇ ਜਰੂਰ ਦੇਖਿਓ ਤੇ ਸ਼ੇਅਰ ਕਰਿਓ। Thank you.